ਬਾਈ ਖੜਿਆ ਤੇ ਇਹ ਬਾਈ ਹੋਰਾਂ ਦੀ ਕੋਠੀ ਜਿਹੜੀ ਰੋਡ ਦੇ ਵਿੱਚ ਆ ਗਈ ਸੀ ਬਾਈ, ਹੋਊ ਡੇਢ ਕਰੋੜ ਦਾ ਪ੍ਰੋਜੈਕਟ ਸਾਰਾ
ਐਸਟੀਮੇਟ ਲਵਾਇਆ ਇੰਨੇ ਕੁ ਦਾ ਹੈਗਾ, ਡੇਢ ਕੁ ਕਰੋੜ ਦਾ ਹੈਗਾ।
ਹੋਊਗਾ ਨਾ ਜੀ? ਠੀਕ ਹੈ ਬਾਈ। ਹੁਣ ਜਿਵੇਂ ਆਪਾਂ ਗੱਲ ਕਰ ਲਈ, ਹੁਣ ਤਾਂ ਤੁਹਾਨੂੰ ਬੰਦੇ ਮਿਲ ਗਏ, ਚਲੋ ਰੱਬ ਦੀ ਕਿਰਪਾ ਨਾਲ। ਜੇ ਬੰਦੇ ਨਾ ਮਿਲਦੇ ਤਾਂ ਇਹ ਨੁਕਸਾਨ ਬਹੁਤ ਵੱਡਾ ਸੀਗਾ ਨਾ।
ਫਿਰ ਤਾਂ ਬਈ ਕਰਨਾ ਪੈਣਾ ਕੋਈ ਨਾ ਕੋਈ।
ਕੋਠੀ ਤੁਹਾਡੀ ਬਾਈ ਇੱਥੇ ਰੋਡ ਦੇ ਵਿੱਚ ਹੀ ਸੀ ਜਮਾ,
ਇੱਥੇ ਇੱਥੋਂ ਲੈ ਕੇ ਗਿਆ, ਦੇਖੋ ਅੱਗੇ ਦਿਖਾਓ ਹੁਣ, ਇੱਥੋਂ ਪਿੱਛੇ ਖੜੀ ਹੈ।
ਇੱਥੋਂ ਪਿੱਛੇ ਲੈ ਗਏ? ਨਹੀਂ, ਉਹ ਜਿਵੇਂ ਆਪਾਂ ਗੱਲ ਕਰ ਲਈ ਵੀ ਇੰਨੀ ਵੱਡਾ ਪ੍ਰੋਜੈਕਟ ਪਿੱਛੇ ਵੀ ਲੈ ਗਏ, ਤੁਸੀਂ ਕਹਿੰਦੇ ਵੀ ਉੱਪਰ ਵੀ ਚੱਕਦਾ ਤਿੰਨ ਫੁੱਟ, ਕੋਈ ਤੁਹਾਨੂੰ ਦਿੱਕਤ ਆਈ ਆ?
ਹਾਂਜੀ, ਤਿੰਨ ਨਹੀਂ ਦਿੱਕਤ ਕੋਈ ਨਹੀਂ ਆਈ।
ਹਾਂਜੀ
ਤਿੰਨ ਫੁੱਟ ਇਹਨੂੰ ਉੱਚਾ ਕੀਤਾ ਵਾ ਜੀ ਤੇ ਵੀਹ ਪੱਚੀ ਫੁੱਟ ਇਹਨੂੰ ਪਿੱਛੇ ਖੜਿਆ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਉੱਤੇ ਤੁਸੀਂ ਮੰਨ ਲਓ ਵਿੱਚ ਹੀ ਖਾਣਾ ਪੀਣਾ ਪਕਾਈ ਜਾਂਦੇ ਹੋ ਨਾ ਬਾਈ, ਕੋਈ ਕੋਈ ਦਿੱਕਤ ਨਹੀਂ ਹੈ?
ਉਹਨੇ ਉੱਪਰ ਹੀ ਰਿਹਾਇਸ਼ ਸਾਡੀ ਉੱਪਰ ਹੀ ਹੈ, ਜਿਹੜੇ ਕੰਮ ਵਾਲੇ ਬੰਦੇ ਸਾਰੇ ਉਹ ਵੀ ਇੱਥੇ ਰਹਿੰਦੇ ਰਹੇ ਆ।
ਹਾਂਜੀ।
ਕੋਈ ਦਿੱਕਤ ਨਹੀਂ ਆ, ਵੇਖੋ ਸਾਰੀ ਲਾਈਟ ਚੱਲਣ ਦੀ, ਸਾਰਾ ਕੁਝ।
ਹੂੰ ਹੂੰ ਇਹ ਬੰਦੇ ਇਹ ਬੰਦਿਆਂ ਤੋਂ ਬਈ ਚਾਹੇ ਤੁਸੀਂ ਕੋਠੀ ਦਾ ਮੂੰਹ, ਜਿਵੇਂ ਵਾਸਤੂ ਚੱਕਰ ਪੈ ਜਾਂਦੇ ਆ, ਚਾਹੇ ਮੂੰਹ ਘੁਮਾ ਲਓ ਕੋਠੀ ਦਾ ਕਿਸੇ ਮਰਜ਼ੀ ਪਾਸੇ, ਤੁਸੀਂ ਪਿੱਛੇ ਹਟਾ ਕੇ ਲੈ ਜਾਓ, ਚਾਹੇ ਵੀਹ ਫੁੱਟ ਦਾ ਛੱਡੋ, ਚਾਹੇ ਸੌ ਫੁੱਟ ਪਿੱਛੇ ਹਟਾ ਕੇ ਲੈ ਜਾਓ।
ਹਾਂਜੀ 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 ਹਾਂਜੀ
ਬੂਟਾ ਲੈਫਟਰ ਹੋਰੀ ਬਾਈ ਨੇ, ਇਹ ਸਾਰੇ ਇੰਡੀਆ 'ਚ ਕੰਮ ਕਰਦੇ ਆ।
ਹਾਂਜੀ ਹਾਂਜੀ
ਪਹਿਲਾਂ ਰਾਜਸਥਾਨ ਦੇ ਵਿੱਚ ਵੀ ਆਪਣੇ ਬਣਾਇਆ ਸੀਗਾ ਪ੍ਰੋਜੈਕਟ ਤੇ ਹੁਣ ਮਾਝੇ ਏਰੀਏ 'ਚ ਵੀ ਖੜੇ ਆ।
ਹਾਂਜੀ।
ਮੰਨ ਲਓ ਸਾਰੇ ਇੰਡੀਆ ਲੈਵਲ ਤੇ ਕੰਮ ਕਰਦੇ। ਤੁਸੀਂ ਇੰਡੀਆ 'ਚ ਜਿੱਥੇ ਮਰਜ਼ੀ ਬੈਠੇ, ਕੋਠੀ 'ਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਬਸ ਇਹਨਾਂ ਦੇ ਇੱਕ ਨੰਬਰ ਤੇ ਕਾਲ ਕਰਨੀ ਹੈ, ਬਾਕੀ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ।